ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ ਦੀਪ ਇਕਵਨ ਤੁਹਾਡੇ ਸਾਹਮਣੇ ਇੱਕ ਫੇਰ ਤੋਂ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਇਆ ਜੀ। ਅੱਜ ਤੁਹਾਨੂੰ ਦਿਖਾਉਣੇ ਆ ਜੀ ਝੋਟੇ ਦਾ ਜ਼ੋਰ। ਆਹ ਦੇਖੋ, ਆਹ ਦੇਖੋ, ਇਹ ਜਿਹੜਾ ਟਰੈਕਟਰ ਆ ਟੈਂਪੂ ਆਕਸ 45, ਠੀਕ ਆ ਜੀ। ਇਹ ਹੈ ਜੀ ਬਲਵਾਨ ਵਾਲਿਆਂ ਦਾ ਟਰੈਕਟਰ। ਬਾਹਲਾ ਹੀ ਕੱਬਾ ਜ਼ੋਰ ਆ ਇਹਦੇ 'ਚ, ਬਾਹਲਾ ਹੀ ਅੰਨ੍ਹਾ ਜ਼ੋਰ ਚੱਕੀ ਫਿਰਦਾ ਏ। ਇਹਦਾ ਟਰੈਕਟਰ ਦਾ ਮੈਂ ਕਹਿੰਦਾ ਜੀ ਖਰਚਾ ਵੀ ਘੱਟ ਆ ਤੇ ਝੋਟੇ ਵਰਗਾ ਟਰੈਕਟਰ ਆ ਜੀ, ਚਾਰ ਸਿਲੰਡਰ ਟਰੈਕਟਰ ਆ ਇਹ। ਤੇ ਆਹ ਦੇਖੋ, ਮੁੰਡਾ ਚਲਾਉਂਦਾ ਤੇ ਇਹਦੀ ਜਿਹੜੀ ਆ ਕਟਾਈ ਆ ਇਹਦੀ, ਇਹ ਪਾਵਰ ਸਟੀਅਰਿੰਗ ਵਾਂਗੂ ਆ। ਦੇਖੋ ਕਿਵੇਂ ਰਿੰਗੀ ਜਾਂਦਾ ਝੋਟੇ ਵਾਂਗੂ। ਆਹ ਦੇਖੋ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ! ਵਾਹ ਜੀ ਵਾਹ, ਬਹੁਤ ਤਗੜਾ ਟਰੈਕਟਰ ਆ ਇਹ, ਬਹੁਤ ਜ਼ਿਆਦਾ ਜ਼ੋਰ ਆ ਇਹਦੇ 'ਚ। ਇਹ ਜਿਹੜਾ ਟਰੈਕਟਰ ਹੈ ਜੀ, ਘੱਟੋ ਘੱਟ 20 ਸਾਲ ਪੁਰਾਣਾ ਟਰੈਕਟਰ ਹੈ ਜੀ। ਤੇ ਇੱਕ ਯਾਰ ਜਿਹੜੇ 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 ਬੰਦੇ ਨੂੰ ਇਸ ਟਰੈਕਟਰ ਦੇ ਬਾਰੇ ਨੌਲੇਜ ਆ, ਇੱਕ ਚੀਜ਼ ਦੱਸਿਓ ਕਿ ਇਹਦੇ ਹਿੱਸੇ ਦੀ, ਪਿੱਛੇ ਵਾਲੇ ਹਿੱਸੇ ਦੀ ਆਵਾਜ਼ ਬਹੁਤ ਜ਼ਿਆਦਾ ਆਉਂਦੀ ਹੈ ਯਾਰ, ਇਹ ਕੀ ਕਾਰਨ ਹੋ ਸਕਦਾ? ਜਿਹੜੇ ਕਿ ਟਰੈਕਟਰ ਲਵਰ ਆ। ਆਹ ਦੇਖੋ, ਵਾਹ ਜੀ ਵਾਹ, ਵਾਹ ਜੀ ਵਾਹ, ਚੋਬਰ ਵਾਹੁੰਦਾ ਜ਼ਮੀਨ ਹੈ। ਦੇਖੀਂ ਭਰਾਵਾ, ਤਾਂ ਨਾ ਚੜ੍ਹਾ ਦੀਂ ਕਿਤੇ। ਆ ਬੱਲੇ, ਵਾਹ ਵਾਹ ਵਾਹ, ਝੋਟਿਆ ਲੈ ਗਿਆ ਖਿੱਚ ਕੇ। ਆਹ ਦੇਖੋ, ਇਹ ਗੱਲਾਂ ਵੀ ਚੱਲ ਰਹੀਆਂ ਨੇ ਮਿੱਠੀਆਂ ਮਿੱਠੀਆਂ, ਨਾਲ ਕੰਮ ਹੋ ਰਹੇ ਨੇ। ਇੱਥੇ ਰੱਖ ਏ, ਆ ਬੱਲੇ ਬੱਲੇ ਜਵਾਨਾ, ਵਾਹ ਜੀ ਵਾਹ। ਮੈਂ ਕਿਹਾ ਜੀ ਅੱਜ ਇੱਕ ਵਾਰੀ ਫੇਰ ਤੋਂ ਟਰੈਕਟਰ ਦੀ ਜਿਹੜੀ ਹੈ ਵੀਡੀਓ ਆਪਾਂ ਚੱਲਦੇ ਦੀ ਪਾ ਦਿੰਨੇ ਆ, ਕਿਉਂਕਿ ਨਾ ਪਹਿਲਾਂ ਆਪਾਂ ਜਦੋਂ ਇਹਦਾ ਵੀਡੀਓ ਬਣਾਈ ਸੀ, ਇਹਦਾ ਵਲੌਗ ਬਣਾਇਆ ਸੀਗਾ, ਉਦੋਂ ਇਹ ਟਰੈਕਟਰ ਦੀ ਆਪਾਂ ਖੜ੍ਹ ਕੇ ਇਹਦੇ ਬਾਰੇ ਦੱਸਿਆ ਸੀਗਾ ਕਿ ਟਰੈਕਟਰ 'ਚ ਕੀ ਖੂਬੀ ਹੈ, ਕੀ ਇਹਦਾ ਖਰਚਾ, ਕੀ ਇਹਦਾ ਕੁਝ ਵੀ ਹੈ, ਠੀਕ ਹੈ ਜੀ। ਪਰ ਆਹ ਟਰੈਕਟਰ ਤਾਂ ਯਾਰ ਬਹੁਤ ਹੀ ਝੋਟੇ ਵਰਗੀ ਜਾਨ ਆ ਇਹਦੇ 'ਚ। ਇੱਕ ਝੋਟਾ ਕਹਿੰਦੇ 911 ਨੂੰ, ਤਾਂ ਮੇਰੇ ਹਿਸਾਬ ਨਾਲ ਦੂਜਾ ਝੋਟਾ ਤਾਂ ਇਹੀ ਹੈ। ਬਥੇਰੇ ਟਰੈਕਟਰ ਹੋਣਗੇ, 855 ਹੋ ਗਿਆ, 744 ਹੋ ਗਿਆ, ਠੀਕ ਹੈ ਜੀ, ਸੋਨਾਲੀਕਾ ਹੋ ਗਿਆ। ਟਰੈਕਟਰ ਬਹੁਤ ਤਗੜੇ ਤਗੜੇ ਪਏ ਆ, ਪਰ ਆਹ ਟਰੈਕਟਰ ਜਿਹੜਾ 20 ਸਾਲ ਪੁਰਾਣਾ, ਇਹ ਟਰੈਕਟਰ ਦੇ ਵਿੱਚ ਵੀ ਬਹੁਤ ਜ਼ਿਆਦਾ ਅੰਨ੍ਹਾ ਜ਼ੋਰ ਆ।
ਵਾਹ ਜੀ ਵਾਹ। ਮੁੰਡਾ ਬਹੁਤ ਮਿਹਨਤ ਕਰ ਰਿਹਾ ਬਈ, ਬਹੁਤ ਜ਼ਿਆਦਾ। ਪੂਰੇ ਲਾ ਕੇ ਲਿਆ ਥੱਲੇ ਨੂੰ। ਹੈਲੋ, ਦੱਬ ਕੇ ਲਿਆ ਇਹਨੂੰ, ਦੱਬ ਕੇ। ਸੁਣਿਆ ਨਹੀਂ ਮੁੰਡੇ ਨੂੰ, ਕੰਨਾਂ 'ਚ ਲੱਗੇ ਇਹਦੇ ਟੂਟੂ। ਆਹਾ। ਦੱਬ ਕੇ ਲਾ, ਦੱਬ ਕੇ, ਦੱਬ ਕੇ, ਦੱਬ ਕੇ ਲਾ। ਓ ਵਾਹ ਮੁੰਡਿਆ, ਵੇਖੀਂ ਭਰਾ, ਬੂਥਾ ਨਾ ਭੰਨ ਦੀਂ ਕਿਧਰੇ। ਓਏ ਓਏ ਓਏ। ਝੋਟਾ। ਇਹ ਹੋ ਰਹੀ ਹੈ ਜੀ ਝੋਨੇ ਦੀ ਤਿਆਰੀ। ਤੇ ਆਪਾਂ ਆਏ ਵੇ ਸੀਗੇ ਖੇਤ ਜੀਜਾ ਜੀ ਹੋਣਾਂ ਦੇ, ਤੇ ਮੈਂ ਸੋਚਿਆ ਕਿਉਂ ਨਾ ਇੱਕ ਵੀਡੀਓ ਬਣਾ ਲਈਏ, ਸ਼ੇਅਰ ਕਰਦੇ ਆਂ ਦੋਸਤਾਂ ਦੇ ਨਾਲ। ਆਹ ਦੇਖੋ ਜੀ, ਨਾਲ ਨਾਲ ਕੰਮ ਹੋ ਰਿਹਾ ਹੈ, ਨਾਲ ਨਾਲ ਗੱਲਾਂ ਹੋ ਰਹੀਆਂ ਨੇ। ਹੋਰ ਬਾਈ ਜੀ, ਕੀ ਹਾਲ ਹੈ? ਠੀਕ ਜੋ? ਗਰਮੀ ਤੇ ਨਹੀਂ ਗੀ?
ਗਰਮੀ ਹੁਣ ਤਾਂ ਕੰਮ ਠੀਕ ਹੈ, ਦੁਪਹਿਰੇ।
ਹਾਂ, ਦੁਪਹਿਰੇ ਬਾਈ ਕਿੰਨੀ ਕੁ ਗਰਮੀ ਸੀ ਅੱਜ?
ਠੀਕ ਕੰਮ, ਗਰਮੀ ਅੱਜ ਕੁਝ ਠੀਕ ਰਿਹਾ ਹੈ।
ਕੁਝ ਠੀਕ ਰਿਹਾ, ਚਲੋ ਠੀਕ ਹੈ। ਅੱਛਾ।
ਤੇ ਵੈਸੇ ਗਰਮੀ ਤਾਂ ਪੈਂਦੀ ਸੀ, ਬਾਕੀ ਗਰਮੀ ਸਾਫ਼ ਵੀ ਹੋ ਗਈ।
ਠੀਕ ਹੈ।
ਠੀਕ ਹੈ।
ਠੀਕ ਹੈ। ਆਹ ਦੇਖੋ ਬਾਈ ਵਿਚਾਰਾ ਮਿਹਨਤ ਕਰ ਰਿਹਾ ਸਵੇਰ ਤੋਂ, ਤੇ ਬਹੁਤ ਗਰਮੀ 'ਚ ਕੰਮ ਕਰਨਾ ਔਖਾ ਹੈ ਜੀ।
ਹਾਂਜੀ, ਹਾਂਜੀ, ਬਹੁਤ ਜੀ, ਬਹੁਤ।
ਬਹੁਤ ਔਖਾ ਬਾਈ।
ਜੀ, ਕੀ ਬਾਈ ਕਰੇ ਬੰਦਾ, ਨਾ ਸਰਦੀ ਤੇ ਕਰਨਾ
ਨਾ ਸਰਦੀ ਤੇ ਕਰਨਾ ਪੈਂਦਾ ਜੀ, ਕੀ ਕਰੀਏ।
ਬਾਕੀ ਹਾਲ ਨਹੀਂ ਹੈਗਾ।
ਹਾਲ ਨਹੀਂ।
ਮਤਲਬ ਇੰਨੀ ਗਰਮੀ 'ਚ ਕਰਨਾ ਨਾ। ਬਹੁਤ ਮਤਲਬ ਮੰਦੇ ਹਾਲ।
ਬਹੁਤ ਮੰਦੇ ਹਾਲ ਹੈ। ਆਹ ਦੇਖੋ ਜੀ। ਧੱਕਾ ਕਰੀ ਜਾਂਦਾ, ਧੱਕਾ ਗਰੀਬ ਨਾਲ।
ਇੱਧਰ ਭੈਣ ਯਾਰ ਹੈ, ਬਸ ਸੁਣਨਾ ਮੇਰੇ ਕੋਲ ਯਾਰ, ਮੈਂ ਇੱਕ ਲੱਗਾ ਖੜਾ ਬਹਿ।